ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਇੱਕ ਹੋਰ ਰੈਸਪੀ ਤੁਹਾਡੇ ਵਾਸਤੇ ਲੈ ਕੇ ਆਏ ਆ, ਉਹ ਇੱਕ ਰੈਸਪੀ ਵੀ ਹੈ ਤੇ ਇੱਕ ਦਵਾਈ ਦੇ ਤੌਰ ਤੇ ਵੀ ਉਹਨੂੰ ਆਪਾਂ ਵਰਤ ਸਕਦੇ ਆ। ਸੀਜ਼ਨ ਦੇ ਹਿਸਾਬ ਨਾਲ ਆ, ਜਿਹੜਾ ਵੀ ਸੀਜ਼ਨ ਚੱਲ ਰਿਹਾ ਜਿਹੜੀ ਚੀਜ਼ ਦਾ, ਕਿਉਂਕਿ ਕੋਈ ਵੀ ਚੀਜ਼ ਆ, ਕੋਈ ਫਲ ਆ, ਕੋਈ ਸਬਜ਼ੀ ਆ, ਸੀਜ਼ਨ ਦੇ ਹਿਸਾਬ ਨਾਲ ਹੀ ਆਪਾਂ ਬਣਾ ਸਕਦੇ ਆ। ਤੇ ਉਹ ਆਪਾਂ ਜਿਹੜੀ ਚੀਜ਼ ਅੱਜ ਬਣਾਉਣ ਲੱਗੇ ਹਾਂ, ਬਹੁਤ ਜ਼ਿਆਦਾ ਵੀ ਗੁਣਕਾਰੀ ਆ, ਉਹ ਸਰਦੀਆਂ ਦੇ ਲਈ ਬਹੁਤ ਜ਼ਿਆਦਾ ਗੁਣਕਾਰੀ ਆ। ਅੱਜ ਆਪਾਂ ਰੈਸਪੀ ਬਣਾਉਣ ਲੱਗੇ ਆ, ਉਹਦੇ ਨਾਲ ਜਿਵੇਂ ਵਾਲਾਂ ਦਾ ਝੜਨਾ, ਖੂਨ ਦੀ ਕਮੀ ਜਿਹੜੀ ਹੁੰਦੀ ਉਹ ਵੀ ਪੂਰੀ ਹੁੰਦੀ ਆ, ਤੇ ਜਿਹੜੇ ਖੰਘ ਜ਼ੁਕਾਮ ਆ, ਸਰਦੀ ਦੇ ਵਿੱਚ ਖੰਘ ਜ਼ੁਕਾਮ ਆ ਜਿਹੜਾ, ਉਹ ਵੀ ਠੀਕ ਹੁੰਦਾ। ਇਹ ਬਹੁਤ ਵਧੀਆ ਇੱਕ ਖੱਟੀ ਮਿੱਠੀ ਜਿਹੜੀ ਹੈ ਚਟਨੀ ਵਾਂਗੂ ਚਟਨੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਉਹਦੇ ਲਈ ਜਿਹੜੀ ਆਪਾਂ ਸਮਾਨ ਲਿਆ, ਉਹ ਬਣਨੀ ਕਾਹਦੀ ਆ? ਉਹ ਬਣਨੀ ਆ ਸਿਰਫ ਔਲਿਆਂ ਤੋਂ, ਤੇ ਬਾਕੀ ਜਿਹੜੀਆਂ ਚੀਜ਼ਾਂ ਉਹ ਆਪਣੇ ਘਰੇ ਹੀ ਹੁੰਦੀਆਂ, ਉਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਕਿਵੇਂ ਜਿਹੜੀ ਉਹ ਬਣਾਉਣੀ ਆ। ਇਹ ਆਪਾਂ ਔਲੇ ਲਏ ਆ ਤੇ ਇੱਧਰ ਆਪਾਂ ਜਿਹੜਾ ਪਾਣੀ ਆ ਉਹ ਗਰਮ ਹੋਣ ਵਾਸਤੇ ਰੱਖ ਲਿਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਹਲਦੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਆਪਾਂ ਪਾਵਾਂਗੇ। ਥੋੜ੍ਹੀ ਜਿਹੀ ਹਲਦੀ ਪਾਵਾਂਗੇ ਇਹਦੇ ਵਿੱਚ। ਇਹ ਜਿਹੜੇ ਆਪਾਂ ਔਲੇ ਲਏ ਆ, ਇਹ ਆਪਾਂ ਇਸ ਪਾਣੀ ਦੇ ਵਿੱਚ ਇਹਨਾਂ ਨੂੰ ਉਬਾਲਾਂਗੇ। ਹੁਣ ਆਪਾਂ ਇਹਨਾਂ ਨੂੰ ਉਬਲਣ ਤੱਕ ਜਿਹੜੇ ਇਹਨਾਂ ਦੀ ਵੇਟ ਕਰਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣਾ, ਜਿੰਨਾ ਚਿਰ ਇਹ ਨਰਮ ਨਹੀਂ ਹੁੰਦੇ। ਇਹਨਾਂ ਨੂੰ ਨਰਮ ਕਰ ਲੈਣਾ ਆਪਾਂ ਉਬਾਲ ਕੇ ਔਲਿਆਂ ਨੂੰ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਇਹਦੇ ਵਿੱਚ ਕੀ ਕੀ ਹੋਰ ਐਡ ਕਰਦੇ ਹਾਂ। ਹਾਂਜੀ, ਆਪਾਂ ਜਿਹੜਾ ਤੇਲ, ਥੋੜ੍ਹਾ ਜਿਹਾ ਤੇਲ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਆਪਾਂ ਸਾਰਿਆਂ ਤੋਂ ਪਹਿਲਾਂ ਪਾਵਾਂਗੇ ਜੀਰਾ, ਇੱਕ ਚਮਚਾ ਆਪਣੇ ਕੋਲ ਇਹ ਜੀਰੇ ਦਾ। ਇਸ ਤੋਂ ਬਾਅਦ ਮੇਥੇ, ਇੱਕ ਚਮਚਾ ਹੀ ਇਹ ਆਪਣੇ ਕੋਲੇ। ਇਹ ਕਲੌਂਜੀ, ਇਹ ਵੀ ਇੱਕ ਚਮਚਾ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਪਹਿਲਾਂ ਭੁੰਨਾਂਗੇ। ਇਹ ਆਪਣੇ ਕੋਲੇ ਸੌਂਫ ਆ, ਇਹ ਵੀ ਇੱਕ ਚਮਚਾ ਹੀ ਆਪਣੇ ਕੋਲ ਸੌਂਫ ਦਾ ਵੀ। ਹੁਣ ਇਹਦੇ ਵਿੱਚ ਆਪਾਂ ਜਿਹੜੀ ਸੌਂਫ ਇਹ ਪਾ ਦਾਂਗੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ। ਫਿਰ ਜਿਹੜੇ ਆਪਾਂ ਔਲੇ ਉਬਾਲੇ ਸੀ, ਉਹਨਾਂ ਨੂੰ ਆਪਾਂ ਉਬਾਲ ਕੇ ਉਹਨਾਂ ਦੀਆਂ ਜਿਹੜੀਆਂ ਗਿੜਕਾਂ ਉਹ ਕੱਢ ਲਈਆਂ ਔਲਿਆਂ ਦੀਆਂ, ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵੀ ਮੈਸ਼ ਕਰ ਲਿਆ। ਗਿੜਕਾਂ ਉਹਨਾਂ ਦੀਆਂ ਪਾਸੇ ਕਰਤੀਆਂ ਆਪਾਂ ਤੇ ਉਹਨਾਂ ਨੂੰ ਮੈਸ਼ ਕਰ ਲਿਆ। ਜਿੰਨੇ ਆਪਣੇ ਕੋਲੇ ਔਲੇ ਆ, ਉਨਾ ਹੀ ਆਪਾਂ ਜਿਹੜਾ ਉਹ ਗੁੜ ਪਾਵਾਂਗੇ।
ਆਹ ਦੇਖੋ, ਜਿਹੜੇ ਔਲੇ ਆਪਾਂ ਵਾਲੇ ਸੀ, ਇਹਨਾਂ ਦੀਆਂ ਆਪਾਂ ਗਿੜਕਾਂ ਕੱਢ ਲਈਆਂ ਤੇ ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ। ਜਿੰਨੇ ਆਪਣੇ ਕੋਲੇ ਔਲੇ ਆ, ਇੰਨਾ ਹੀ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਇਹ ਆਪਣੇ ਜਿਹੜੇ ਮਸਾਲੇ ਆ, ਇਹ ਭੁੱਜ ਗਏ ਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਔਲੇ ਪਾ ਦਾਂਗੇ। ਇਹਨਾਂ ਨੂੰ ਆਪਾਂ 1-2 ਮਿੰਟ ਆ ਜਿਹੜਾ ਉਹ ਸੇਕ ਲਵਾਵਾਂਗੇ ਮਸਾਲਿਆਂ ਦੇ ਨਾਲ ਔਲਿਆਂ ਨੂੰ। ਫਿਰ ਇਹਦੇ ਵਿੱਚ ਜਿਹੜਾ ਆਪਾਂ ਗੁੜ ਪਾ ਦਾਂਗੇ। ਜੀ ਆਪਾਂ ਔਲੇ ਇਹਦੇ ਵਿੱਚ ਪਾਤੇ ਆ, ਮਸਾਲਾ ਜਿਹੜਾ ਆਪਾਂ ਪਾਇਆ ਸੀ ਪਹਿਲਾਂ, ਤੇ ਹੁਣ ਆਪਾਂ ਇਹ ਗੁੜ ਲਿਆ, ਇਹ ਆਪਾਂ ਗੁੜ ਵੀ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਾਂਗੇ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖ ਕੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਇਹ ਗੁੜ ਆ ਜਿਹੜਾ ਹੁਣ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਹੋ ਜਾਊਗਾ। ਫਿਰ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਜਿਹੜੇ ਉਹ ਹੋਰ ਐਡ ਕਰਨੇ ਆ। ਇਹ ਚਟਨੀ ਆ ਜਿਹੜੀ ਬਣਦੀ, ਇਹਨੂੰ ਆਪਾਂ ਇੱਕ ਦਵਾਈ ਦੇ ਤੌਰ ਤੇ ਵਰਤ ਸਕਦੇ ਆ। ਖੰਘ ਜ਼ੁਕਾਮ ਤੋਂ ਵੀ ਬਹੁਤ ਵਧੀਆ ਹੁੰਦੀ ਆ ਇਹ ਸਰਦੀਆਂ ਦੇ ਵਿੱਚ। ਹਾਂਜੀ, ਆਹ ਦੇਖੋ, ਜਿਹੜਾ ਆਪਾਂ ਗੁੜ ਪਾਇਆ ਸੀ ਇਹਦੇ ਵਿੱਚ, ਉਹਦਾ ਜਿਹੜਾ ਸਾਰਾ ਪਾਣੀ ਉਹ ਸੁੱਕ ਗਿਆ ਗੁੜ ਦਾ। ਤੇ ਦੇਖੋ ਇੱਧਰ ਚੰਗੀ ਤਰ੍ਹਾਂ ਇਹ ਮਿਕਸ ਹੋ ਗਏ ਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ, ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਚਿੱਟਾ ਨਮਕ, ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ ਪਾਊਡਰ, ਜਿਹੜਾ ਜੀਰਾ ਉਹ ਭੁੰਨ ਕੇ ਪੀਸਿਆ ਹੋਇਆ, ਇਹ ਪਾਊਡਰ ਆਪਾਂ ਇਹਦੇ ਵਿੱਚ ਪਾਵਾਂਗੇ। ਇਹਦੇ ਨਾਲ ਜਿਹੜਾ ਟੇਸਟ ਬਹੁਤ ਵਧੀਆ ਆਉਂਦਾ, ਕਾਲੇ ਨਮਕ ਦੇ ਨਾਲ ਵੀ, ਜਿਹੜਾ ਭੁੰਨਿਆ ਹੋਇਆ ਜੀਰਾ ਆਪਾਂ ਇਹਦੇ ਵਿੱਚ ਪਾਇਆ ਇਹਦੇ ਨਾਲ ਵੀ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ।
ਇਹਨਾਂ ਨੂੰ ਆਪਾਂ ਬਸ 1-2 ਮਿੰਟ ਹੀ ਹੁਣ ਜਿਹੜਾ ਉਹ ਸੇਕ ਲਵਾਉਣਾ ਬਸ, ਉਸ ਤੋਂ ਬਾਅਦ ਜਿਹੜੀ ਆਪਣੀ ਚਟਨੀ ਹੈ ਬਣ ਕੇ ਤਿਆਰ ਆ। ਬਹੁਤ ਵਧੀਆ ਜਿਹੜੀ ਚਟਨੀ ਬਣ ਕੇ ਤਿਆਰ ਹੁੰਦੀ ਆ ਇਹ। ਇਹਨੂੰ ਆਪਾਂ ਦਵਾਈ ਦੇ ਤੌਰ ਤੇ ਇੱਕ ਚਮਚਾ ਜਿਹੜਾ ਡੇਲੀ ਉਹ ਲੈ ਸਕਦੇ ਆ। ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਆ, ਇਹ ਇੱਕ ਸਾਲ ਤੱਕ ਆ ਜਿਹੜੀ ਖਰਾਬ ਨਹੀਂ ਹੁੰਦੀ ਇਹ ਚਟਨੀ ਆਪਣੀ ਆ ਜਿਹੜੀ। ਕੱਚ ਦੇ ਡੱਬੇ ਦੇ ਵਿੱਚ ਸਟੋਰ ਕਰਕੇ ਆਪਾਂ ਇਹਨੂੰ ਰੱਖ ਸਕਦੇ ਆ। ਫਰਿੱਜ ਤੋਂ ਭਾਵੇਂ ਬਾਹਰ ਹੀ ਰੱਖ ਲਓ, ਇਹ ਜਿਹੜੀ ਚਟਨੀ ਹੈ ਖਰਾਬ ਨਹੀਂ ਹੁੰਦੀ ਗੀ। ਖੱਟੀ ਮਿੱਠੀ ਚਟਨੀ ਜਿਹੜੀ ਬਣ ਕੇ ਤਿਆਰ ਹੋ ਗਈ ਆ, ਕਿਉਂਕਿ ਜਿਹੜੇ ਔਲੇ ਆ ਉਹ ਖੱਟੇ ਹੁੰਦੇ, ਜਿਹੜਾ ਆਪਾਂ ਗੁੜ ਪਾਤਾ ਉਹਦੇ ਨਾਲ ਇਹ ਮਿੱਠੀ ਹੋ ਗਈ ਆ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਇਹ ਚਟਨੀ। ਬਸ ਆਪਣੀ ਚਟਨੀ ਆ ਜਿਹੜੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਠੰਡੀ ਕਰਕੇ ਤੇ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ, ਚਾਹੇ ਕਿਸੇ ਡੱਬੇ ਦੇ ਵਿੱਚ, ਭਾਵੇਂ ਪਲਾਸਟਿਕ ਦੇ ਡੱਬੇ ਦੇ ਵਿੱਚ ਕੱਢ ਲਓ, ਭਾਵੇਂ ਕੱਚ ਦੇ। ਜ਼ਿਆਦਾ ਟਾਈਮ ਰੱਖਣੀ ਆ ਤਾਂ ਇਹਨੂੰ ਕੱਚ ਦੇ ਡੱਬੇ ਦੇ ਵਿੱਚ ਤੁਸੀਂ ਸਟੋਰ ਕਰਕੇ ਰੱਖ ਸਕਦੇ ਆ। ਹੁਣ ਜਿਹੜੀ ਚਟਨੀ ਬਸ ਆਪਣੀ ਬਣ ਕੇ ਇਹ ਤਿਆਰ ਆ। ਹਾਂਜੀ, ਇਹ ਚਟਨੀ ਜਿਹੜੀ ਆਪਣੀ ਬਿਲਕੁਲ ਠੰਡੀ ਹੋ ਗਈ ਆ ਇਹ, ਤੇ ਆਪਾਂ ਇਹਦੇ ਵਿੱਚ ਮਗਜ ਪਾਵਾਂਗੇ। ਇਹ ਆਪਸ਼ਨਲ ਆ, ਜੇ ਤੁਹਾਡੇ ਕੋਲੇ ਹੈਗੇ ਆ ਘਰੇ ਤਾਂ ਤੁਸੀਂ ਪਾ ਸਕਦੇ ਆ, ਨਹੀਂ ਇਹ ਕੋਈ ਜ਼ਰੂਰੀ ਨਹੀਂ ਗੇ। ਇਹਨੂੰ ਆਪਾਂ ਹੁਣ ਕੱਢ ਲਾਂਗੇ। ਇਹ ਆਪਣੇ ਕੋਲੇ ਕੱਚ ਦਾ ਬਾਊਲ ਆ, ਇਹਦੇ ਵਿੱਚ ਆਪਾਂ ਇਹਨੂੰ ਕੱਢ ਲਾਂਗੇ। ਜੇ ਤੁਸੀਂ ਇਹ ਜ਼ਿਆਦਾ ਬਣਾਈ ਹੈ ਫਿਰ ਤੁਸੀਂ ਜਿਵੇਂ ਕੱਚ ਦਾ ਡੱਬਾ ਹੁੰਦਾ, ਢੱਕਣ ਵਾਲੇ ਡੱਬੇ ਹੁੰਦੇ ਜਿਹੜੇ ਕੱਚ ਦੇ, ਉਹਦੇ ਵਿੱਚ ਕੱਢ ਕੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਆ। ਆਪਾਂ ਇਹਦੇ ਵਿੱਚ ਹੀ ਇਹਨੂੰ ਕੱਢ ਲਾਂਗੇ। ਬਹੁਤ ਹੀ ਇਹ ਗੁਣਕਾਰੀ ਚੀਜ਼ ਹੈ ਜਿਹੜਾ ਔਲਾ, ਤੇ ਬਹੁਤ ਵਧੀਆ ਚਟਨੀ ਇਹਦੇ ਤੋਂ ਬਣ ਕੇ ਤਿਆਰ ਹੋਈ ਆ। ਹਾਂਜੀ, ਆਹ ਦੇਖੋ ਚਟਨੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਆ ਤੇ ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਆ। ਘੱਟ ਤੋਂ ਘੱਟ 1 ਸਾਲ ਵਾਸਤੇ ਇਹਨੂੰ ਆਪਾਂ ਜਿਹੜੀ ਚਟਨੀ ਨੂੰ ਸਟੋਰ ਕਰਕੇ ਰੱਖ ਸਕਦੇ ਆ। ਤੇ ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਸ ਤਰ੍ਹਾਂ ਦੀਆਂ ਸੌਖੀਆਂ ਸੌਖੀਆਂ ਰੈਸਪੀਆਂ ਆਪਾਂ ਤੁਹਾਨੂੰ ਦੇ ਸਕੀਏ ਤੇ ਤੁਹਾਡੇ ਤੱਕ ਹਰ ਇੱਕ ਜਿਹੜੀ ਵੀਡੀਓ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।